ਸਾਡੇ ਕੋਲ ਆਸਟ੍ਰੇਲੀਆ ਦੇ ਵਰਕ ਪਰਮਿਟ ਆਏ ਹੋਏ ਆ, ਵੀ ਤੁਸੀਂ ਜੇ ਭੇਜਣੇ ਆ ਤਾਂ ਅਠਾਰਾਂ ਅਠਾਰਾਂ ਲੱਖ 'ਚ ਸਾਡੇ ਨਾਲ ਗੱਲ ਕਰ ਲਈ ਉਹਨੇ। ਤਾਂ ਫਿਰ ਕਹਿੰਦਾ ਦੋ ਕੁ ਮਹੀਨੇ ਲੱਗਣਗੇ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਕਰ ਦਿਓ। ਬੇਟਾ ਮੇਰਾ ਕਹਿੰਦਾ ਜਾਣਾ ਆ ਮੰਮੀ ਮੈਂ। ਬਾਰਾਂ ਦਿਨ ਬਾਅਦ ਫੋਨ ਕਰ ਦਿੱਤਾ, ਕਹਿੰਦਾ ਤੁਹਾਡੇ ਬੇਟੇ ਦਾ ਵੀਜ਼ਾ ਆ ਗਿਆ ਆ, ਕੰਗ੍ਰੈਚੁਲੇਸ਼ਨ ਲਿਖ ਕੇ ਬੱਚੇ ਨੂੰ ਭੇਜ ਦਿੱਤਾ। ਫਿਰ ਸਾਨੂੰ ਸੱਦਿਆ ਵੀ ਟਿਕਟ ਵੀ ਜਲਦੀ ਆ, ਗਰੁੱਪ ਵੀਜ਼ਾ ਆ, ਤਾਂ ਤੁਸੀਂ ਜਲਦੀ ਪੈਸੇ ਇਕੱਠੇ ਕਰਕੇ ਤਾਂ ਤੁਸੀਂ ਆ ਜਾਵੋ, ਤਾਂ ਤੁਹਾਡੀ ਛੱਬੀ ਤਰੀਕ ਦੀ ਟਿਕਟ ਵਾ। ਛੱਬੀ ਤਰੀਕ ਦੀ ਟਿਕਟ ਜਿਹੜੀ ਕੈਂਸਲ ਕਰਵਾ ਦਿੱਤੀ। ਫਿਰ ਕਹਿੰਦਾ ਉਨੱਤੀ ਦੀ ਆ, ਉਨੱਤੀ ਦੀ ਵੀ ਕੈਂਸਲ ਕਰਵਾ ਦਿੱਤੀ। ਫਿਰ ਕਹਿੰਦਾ ਹੁਣ ਦੋ ਵਾਰੀ ਟਿਕਟ ਕੈਂਸਲ ਹੋ ਗਈ ਆ, ਤਾਂ ਹੁਣ ਸਾਨੂੰ ਸਿੱਧੀ ਫਲਾਈਟ ਦੀ ਦੀ ਮਿਲਦੀ ਵੀ ਦਿੱਲੀ ਤੋਂ ਸਿਡਨੀ ਜਾਣਾ ਸੀ, ਤਾਂ ਹੁਣ ਕਹਿੰਦਾ ਸਾਨੂੰ ਸਟੇ ਵਾਲੀ ਟਿਕਟ ਮਿਲਣੀ ਆ, ਵੀ ਇਰਾਨ ਇਹਨਾਂ ਦੀ ਇੱਕ ਦਿਨ ਦੀ ਹੋਟਲ ਬੁਕਿੰਗ ਹੋਊਗੀ। ਜਿਸੇ ਤਿੰਨ ਵਜੇ ਵਾਲਾ ਫੋਨ ਆਇਆ ਤਾਂ ਫਿਰ ਉਹਦੇ ਵਿੱਚ ਬੱਚੇ ਕਹਿੰਦੇ ਸਾਨੂੰ ਕੁੱਟਦੇ ਮਾਰਦੇ ਆ ਤੇ ਸਾਨੂੰ ਏਜੰਟਾਂ ਦਾ ਪਤਾ ਨਹੀਂ ਕੀ ਰੌਲਾ ਵਾ, ਕਰੋੜ ਦਿਓ, ਡੇਢ ਕਰੋੜ ਦਿਓ, ਅਸੀਂ ਤਾਂ ਬੱਚੇ ਮਾਰ ਦੇਣੇ ਆ, ਅਸੀਂ ਇਹਨਾਂ ਦੀਆਂ ਧੌਣਾਂ ਲਾਹ ਦੇਣੀਆਂ, ਇਹਨਾਂ ਦੇ ਨਹੁੰ ਕੱਟ ਦੇਣੇ, ਇਹਨਾਂ ਦੇ ਕੰਨ ਕੱਟ ਦੇਣੇ ਆ। ਫਿਰ ਜਿਸ ਲਈ ਅਸੀਂ ਜੇ ਮੋਹਰਿਓਂ ਕੋਈ ਬਦਲ ਕਰਦੇ ਸੀ ਤਾਂ ਫਿਰ ਬੱਚਿਆਂ ਨੂੰ ਕੁੱਟਦਿਆਂ ਦੀਆਂ ਸਾਨੂੰ ਵੀਡੀਓ ਸਾਹਮਣੇ ਕੁੱਟਦੇ ਸੀਗੇ। ਤਾਂ
ਚਾਹੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦੀ ਚਾਹ ਹੋਵੇ ਤੇ ਚਾਹੇ ਗਰੀਬੀ ਚੋਂ ਨਿਕਲਦੇ ਨਿਕਲਣ ਦੇ ਸੁਪਨੇ ਨੂੰ ਲੈ ਕੇ ਵਿਦੇਸ਼ ਜਾਣ ਦੀ ਲੋੜ ਹੋਵੇ, ਇਸ ਨੂੰ ਲੈ ਕੇ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ ਕਿ ਡੌਂਕੀ ਲਾ ਕੇ ਪੰਜਾਬ ਦੇ ਨੌਜਵਾਨ ਬਾਰਡਰਾਂ ਤੇ ਫੜੇ ਜਾਂਦੇ ਹਨ, ਤਸ਼ੱਦਦ ਹੁੰਦੀ ਹੈ ਉਹਨਾਂ ਤੇ ਅਤੇ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ ਕਿ ਏਜੰਟਾਂ ਦੀਆਂ ਠੱਗੀਆਂ ਦੇ ਸ਼ਿਕਾਰ ਹੁੰਦੇ ਹਨ। ਸੋ ਇਸ ਵਾਰ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਇੱਕ ਪਿੰਡ ਤੋਂ, ਜਿੱਥੇ ਕਿ ਇੱਕ ਨੌਜਵਾਨ ਅੰਮ੍ਰਿਤਪਾਲ ਜਿਹੜਾ ਹੈ ਉਹ ਵਿਦੇਸ਼ ਜਾਣ ਦਾ ਸੁਪਨਾ ਇਸ ਕਰਕੇ ਦੇਖਦਾ ਹੈ ਕਿ ਉਸ ਦਾ ਪਰਿਵਾਰ ਜਿਹੜਾ ਹੈ ਉਹ ਗਰੀਬੀ ਚੋਂ ਨਿਕਲ ਸਕੇ। ਪਰਿਵਾਰ ਦੀ ਜਮ੍ਹਾਂ ਪੂੰਜੀ ਸਾਰੀ ਉਸ ਨੂੰ ਵਿਦੇਸ਼ ਭੇਜਣ ਤੇ ਲੱਗ ਜਾਂਦੀ ਹੈ, ਪਰ ਏਜੰਟ ਵੱਲੋਂ ਜਦੋਂ ਉਸ ਨੂੰ ਵਿਦੇਸ਼ ਭੇਜਿਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਉਸ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਉਸ ਦੀਆਂ ਕਿਡਨੈਪਿੰਗ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਹਨ। ਤਿੰਨ ਨੌਜਵਾਨ ਇਕੱਠੇ ਹੁੰਦੇ ਹਨ, ਸੰਗਰੂਰ ਦੇ, ਨਵਾਂ ਸ਼ਹਿਰ ਤਾਂ ਹੁਸ਼ਿਆਰਪੁਰ ਦੇ ਨਾਲ ਸੰਬੰਧਿਤ ਇਹ ਜਿਹੜੇ ਨੌਜਵਾਨ ਹਨ, ਇਹ ਤਿੰਨਾਂ ਨੂੰ ਹੀ ਕਿਡਨੈਪ ਕਰ ਲਿਆ ਜਾਂਦਾ ਹੈ ਔਰ ਉਹਨਾਂ ਦੀਆਂ ਲਗਾਤਾਰ ਉਹਨਾਂ ਤੇ ਤਸ਼ੱਦਦ ਕਰਨ ਦੀਆਂ, ਨਾਲ ਹੀ ਫਿਰੌਤੀ ਮੰਗਣ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਹਨ। ਸਾਡੇ ਨਾਲ ਇਸ ਵੇਲੇ ਅੰਮ੍ਰਿਤਪਾਲ ਦੇ ਮਾਤਾ ਜੀ ਮੌਜੂਦ ਹਨ, ਉਹਨਾਂ ਕੋਲੋਂ ਪੂਰੇ ਹਾਲਾਤਾਂ ਬਾਰੇ ਜਾਣਾਂਗੇ। ਇਸ ਵੇਲੇ ਭਾਵੁਕ ਹੋ ਰਹੇ ਹੋ, ਕਿਤੇ ਨਾ ਕਿਤੇ ਅਥਰੂ ਆ ਰਹੇ ਨੇ ਇਹ ਸੋਚ ਕੇ ਕਿ ਬੱਚਾ ਇਸ ਵੇਲੇ ਕਿਹੜੀ ਹਾਲਾਤਾਂ 'ਚ ਹੋਵੇਗਾ। ਪਹਿਲਾਂ ਇਹ ਜਾਣਨਾ ਚਾਹਾਂਗੇ ਵੀ ਕਿਵੇਂ ਇਹ ਸਿਲਸਿਲਾ ਸ਼ੁਰੂ ਹੋਇਆ, ਕਿਵੇਂ ਏਜੰਟ ਕੋਲ ਗਏ?
ਪਹਿਲਾਂ ਬੱਚੇ ਮੇਰੇ ਇੱਥੇ ਸੋਨਾਲੀਕਾ ਫੈਕਟਰੀ 'ਚ ਜਾਂਦੇ ਸੀ, ਉੱਥੋਂ ਉਹਨਾਂ ਦੇ ਦੋਸਤਾਂ ਨੇ ਦੱਸਿਆ ਵੀ ਪਿੱਪਲਾਂ ਵਾਲੇ ਦਾ ਏਜੰਟ ਉਹ ਬਾਹਰ ਭੇਜਦਾ ਆ। ਤਾਂ ਬੱਚੇ ਮੇਰੇ ਗਏ ਉਹਨਾਂ ਦੇ ਕੋਲ, ਮੈਂ ਵੀ ਗਈ ਨਾਲ ਆਪਣੇ ਬੇਟੇ ਦੇ, ਤਾਂ ਕਹਿੰਦਾ ਸਾਡੇ ਕੋਲ ਆਸਟ੍ਰੇਲੀਆ ਦੇ ਵਰਕ ਪਰਮਿਟ ਆਏ ਹੋਏ ਆ, ਵੀ ਤੁਸੀਂ ਜੇ ਭੇਜਣੇ ਆ ਤਾਂ ਅਠਾਰਾਂ ਅਠਾਰਾਂ ਲੱਖ 'ਚ ਸਾਡੇ ਨਾਲ ਗੱਲ ਕਰ ਲਈ ਉਹਨੇ। ਤਾਂ ਫਿਰ ਕਹਿੰਦਾ ਦੋ ਕੁ ਮਹੀਨੇ ਲੱਗਣਗੇ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਕਰ ਦਿਓ। ਬੇਟਾ ਮੇਰਾ ਕਹਿੰਦਾ ਜਾਣਾ ਆ ਮੰਮੀ ਮੈਂ ਚੱਲ। ਤਾਂ ਫਿਰ ਮੁੜ ਕੇ ਅਸੀਂ ਫਿਰ ਸਾਨੂੰ ਦਸ ਕੁ ਦਿਨ ਬਾਅਦ, ਬਾਰਾਂ ਦਿਨ ਬਾਅਦ ਫੋਨ ਕਰ ਦਿੱਤਾ, ਕਹਿੰਦਾ ਤੁਹਾਡੇ ਬੇਟੇ ਦਾ ਵੀਜ਼ਾ ਆ ਗਿਆ ਆ। ਕੰਗ੍ਰੈਚੁਲੇਸ਼ਨ ਲਿਖ ਕੇ ਬੱਚੇ ਨੂੰ ਭੇਜ ਦਿੱਤਾ। ਫਿਰ ਸਾਨੂੰ ਸੱਦਿਆ ਵੀ ਟਿਕਟ ਵੀ ਜਲਦੀ ਆ, ਗਰੁੱਪ ਵੀਜ਼ਾ ਆ, ਤਾਂ ਤੁਸੀਂ ਜਲਦੀ ਪੈਸੇ ਇਕੱਠੇ ਕਰਕੇ ਤਾਂ ਤੁਸੀਂ ਆ ਜਾਵੋ, ਤਾਂ ਤੁਹਾਡੀ ਛੱਬੀ ਤਰੀਕ ਦੀ ਟਿਕਟ ਵਾ। ਅਸੀਂ ਪੈਸੇ ਇਕੱਠੇ ਕਰਕੇ ਚਲੇ ਗਏ, ਦੇ ਦਿੱਤੇ ਪਿੱਪਲਾਂ ਵਾਲੇ ਨੂੰ ਅਠਾਰਾਂ ਲੱਖ ਰੁਪਈਆ। ਪੱਚੀ ਨੂੰ ਸਾਨੂੰ ਦਿੱਲੀ ਵੱਲ ਤੋਰ ਦਿੱਤਾ, ਕਹਿੰਦਾ ਤੁਸੀਂ ਉੱਥੇ ਮੈਨੂੰ ਹੋਟਲ 'ਚ ਮਿਲਿਓ, ਤਾਂ ਉੱਥੋਂ ਇਹਨਾਂ ਦੀ ਫਲਾਈਟ ਛੱਬੀ ਤਰੀਕ ਦੀ। ਅਸੀਂ ਹੋਟਲ 'ਚ ਚਲੇ ਗਏ ਜਿੱਥੇ ਇਹ ਪਹਿਲਾਂ ਹੀ ਪਹੁੰਚਿਆ ਹੋਇਆ ਸੀਗਾ ਧੀਰਜ। ਫਿਰ ਇਸ ਨੇ ਛੱਬੀ ਤਰੀਕ ਦੀ ਟਿਕਟ ਜਿਹੜੀ ਕੈਂਸਲ ਕਰਵਾ ਦਿੱਤੀ। ਫਿਰ ਕਹਿੰਦਾ ਉਨੱਤੀ ਦੀ ਆ, ਉਨੱਤੀ ਦੀ ਵੀ ਕੈਂਸਲ ਕਰਵਾ ਦਿੱਤੀ। ਫਿਰ ਕਹਿੰਦਾ ਹੁਣ ਦੋ ਵਾਰੀ ਟਿਕਟ ਕੈਂਸਲ ਹੋ ਗਈ ਆ, ਤਾਂ ਹੁਣ ਸਾਨੂੰ ਸਿੱਧੀ ਫਲਾਈਟ ਦੀ ਦੀ ਮਿਲਦੀ ਵੀ ਦਿੱਲੀ ਤੋਂ ਸਿਡਨੀ ਜਾਣਾ ਸੀ, ਤਾਂ ਹੁਣ ਕਹਿੰਦਾ ਸਾਨੂੰ ਸਟੇ ਵਾਲੀ ਟਿਕਟ ਮਿਲਣੀ ਆ, ਵੀ ਇਰਾਨ ਇਹਨਾਂ ਦੀ ਇੱਕ ਦਿਨ ਦੀ ਹੋਟਲ ਬੁਕਿੰਗ ਹੋਊਗੀ ਅਤੇ ਫਿਰ ਇਹ ਉੱਥੋਂ ਜਾਣਗੇ। ਅਸੀਂ ਕਿਹਾ ਚਲੋ ਇੱਦਾਂ ਹੀ ਹੋਊਗੀ। ਬੱਚਿਆਂ ਨੂੰ ਦਿੱਲੀ ਚੜ੍ਹਾ ਦਿੱਤਾ। ਫਿਰ ਮੁੜ ਕੇ ਇਰਾਨ ਜਦੋਂ ਉਤਰੇ, ਸਾਡੇ ਬੇਟੇ ਨਾਲ ਗੱਲ ਹੋਈ ਆ, ਕਹਿੰਦੇ ਮੰਮਾ ਸਾਨੂੰ ਟੈਕਸੀ ਵਾਲੇ ਨੇ ਲੈਣ ਆਉਣਾ ਤਾਂ ਅਸੀਂ ਹੋਟਲ 'ਚ ਜਾਣਾ ਸੀ, ਹੋਟਲ 'ਚ ਜਾ ਕੇ ਤੁਹਾਡੇ ਨਾਲ ਗੱਲ ਕਰਾਂਗੇ। ਮੁੜ ਕੇ ਜਦੋਂ ਟੈਕਸੀ ਦੇ ਵਿੱਚ ਬੱਚਿਆਂ ਨੂੰ ਬਿਠਾਲ ਕੇ ਲੈ ਗਏ, ਮੁੜ ਕੇ ਨਹੀਂ ਸਾਡੇ ਨਾਲ ਕੋਈ ਗੱਲ ਹੋਈ। ਇੱਕ ਵਜੇ ਰਾਤ ਨੂੰ ਫਿਰ ਬੇਟੇ ਦਾ ਅਸੀਂ ਫੋਨ ਉਡੀਕੀ ਜਾਈਏ। ਇੱਕ ਵਜੇ ਆਇਆ ਪਹਿਲਾਂ, ਕਹਿੰਦੇ ਮੰਮਾ ਅਸੀਂ ਪਹੁੰਚ ਗਏ ਠੀਕ ਠਾਕ, ਰੋਟੀ ਪਾਣੀ ਖਾ ਲਿਆ, ਤਾਂ ਅਸੀਂ ਤਿੰਨ ਵਜੇ ਤੁਹਾਨੂੰ ਫੋਨ ਕਰਨਾ, ਤੁਸੀਂ ਸੌਂਇਓ ਨਾ ਤਾਂ ਚੱਕ ਲਿਓ। ਅਸੀਂ ਕਿਹਾ ਠੀਕ ਹੈ। ਜਿਸੇ ਤਿੰਨ ਵਜੇ ਵਾਲਾ ਫੋਨ ਆਇਆ ਤਾਂ ਫਿਰ ਉਹਦੇ ਵਿੱਚ ਬੱਚੇ ਕਹਿੰਦੇ ਸਾਨੂੰ ਕੁੱਟਦੇ ਮਾਰਦੇ ਆ ਅਤੇ ਸਾਨੂੰ ਏਜੰਟਾਂ ਦਾ ਪਤਾ ਨਹੀਂ ਕੀ ਰੌਲਾ, ਮੰਮਾ ਸਾਨੂੰ ਕਿਡਨੈਪ ਕਰਵਾ ਦਿੱਤਾ।
ਉਹ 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 ਤਿੰਨ ਵਜੇ ਦਾ ਉਹ ਪਲ ਜਦੋਂ ਆਪਣੇ ਬੱਚੇ ਨੂੰ ਮਾਰ ਪੈਂਦੇ ਦੀ, ਤਸ਼ੱਦਦ ਦੀ ਵੀਡੀਓ ਦੇਖੀ, ਉਹ ਮਾਂ ਲਈ ਕਿਵੇਂ ਦਾ ਸੀ?
ਹਾਂਜੀ ਹਾਂਜੀ ਹਾਂਜੀ। ਉਸ ਵੇਲੇ ਤਾਂ ਸਰ ਸਾਨੂੰ ਅਸੀਂ ਤਾਂ ਤੜਕੇ ਚਾਰ ਪੰਜ ਵਜੇ ਉਹਦੇ ਮਾਮਾ ਜੀ ਨਾਲ ਅਸੀਂ ਸਾਰੇ ਜਾਣੇ ਏਜੰਟ ਦੇ ਘਰ ਪਹੁੰਚ ਗਏ ਸੀਗੇ। ਫਿਰ ਜਦੋਂ ਪਹੁੰਚੇ ਤਾਂ ਏਜੰਟ ਕਹਿੰਦਾ ਨਹੀਂ ਕੋਈ ਨਹੀਂ, ਥੋੜ੍ਹੇ ਬਹੁਤੇ ਪੈਸੇ ਰਹਿੰਦੇ ਆ, ਮੈਂ ਕਰਦਾ ਕਰਦਾ। ਦੋ ਦਿਨ ਸਾਨੂੰ ਇੱਦਾਂ ਲਾਰਿਆਂ ਦੇ ਵਿੱਚ ਰੱਖਿਆ ਤਾਂ ਫਿਰ ਜਦ ਕਿ ਫਰਾਰ ਹੀ ਹੋ ਗਿਆ। ਕਹਿੰਦਾ ਮੈਂ ਇਰਾਨ ਜਾ ਕੇ ਬੱਚੇ ਤੁਹਾਡੇ ਲਿਆ ਕੇ ਦਿੰਦਾ ਹਾਂ। ਫਿਰ ਮੁੜ ਕੇ ਉਸ ਤੋਂ ਬਾਅਦ ਫਰਾਰ ਹੋ ਗਿਆ। ਫਿਰ ਸਾਨੂੰ ਉਸ ਤੋਂ ਬਾਅਦ ਲਗਾਤਾਰ ਹੀ ਫੋਨ ਤਿੰਨਾਂ ਦੇ ਘਰਾਂ ਦੇ ਵਿੱਚ ਹੀ ਆਉਣ ਲੱਗ ਪਏ, ਇੰਨੇ ਲੱਖ ਕਰੋੜ ਦਿਓ, ਡੇਢ ਕਰੋੜ ਦਿਓ, ਅਸੀਂ ਤਾਂ ਬੱਚੇ ਮਾਰ ਦੇਣੇ ਆ, ਅਸੀਂ ਇਹਨਾਂ ਦੀਆਂ ਧੌਣਾਂ ਲਾਹ ਦੇਣੀਆਂ, ਇਹਨਾਂ ਦੇ ਨਹੁੰ ਕੱਟ ਦੇਣੇ, ਇਹਨਾਂ ਦੇ ਕੰਨ ਕੱਟ ਦੇਣੇ ਆ। ਫਿਰ ਜਿਸ ਲਈ ਅਸੀਂ ਜੇ ਮੋਹਰਿਓਂ ਕੋਈ ਬਦਲ ਕਰਦੇ ਸੀ ਤਾਂ ਫਿਰ ਬੱਚਿਆਂ ਨੂੰ ਕੁੱਟਦਿਆਂ ਦੀਆਂ ਸਾਨੂੰ ਵੀਡੀਓ ਸਾਹਮਣੇ ਕੁੱਟਦੇ ਸੀਗੇ ਤਾਂ।
ਅਮਰ ਅੰਮ੍ਰਿਤਪਾਲ ਦੇ ਪਿਤਾ ਜੀ ਵੀ ਇੱਥੇ ਬੈਠੇ ਆ, ਉਹ ਵੀ ਇਸ ਲਈ ਅਥਰੂ ਆ ਰਹੇ ਉਹਨਾਂ ਦੇ ਵੀ, ਭਾਵੁਕ ਹੋ ਰਹੇ ਨੇ।
ਹਾਂਜੀ ਹਾਂਜੀ
ਤੁਸੀਂ ਇੱਥੇ ਬੈਠੇ ਹੋ, ਮਾਮਾ ਇੱਥੇ ਬੈਠਾ ਆ। ਸੁਪਨਾ ਦੇਖਦੇ ਹੋ ਗਰੀਬੀ ਚੋਂ ਨਿਕਲਣ ਦਾ ਵੀ ਸ਼ਾਇਦ ਬੱਚਾ ਬਾਹਰ ਵਿਦੇਸ਼ ਜਾ ਕੇ ਸੈੱਟ ਹੋਊਗਾ, ਗਰੀਬੀ ਦੀ ਇੱਕ ਲੜਾਈ ਜੰਗ ਜਿੱਤਾਂਗੇ, ਠੀਕ ਹੈ ਨਾ?
ਹਾਂ।
ਜਿੰਨੀ ਜ- ਜ਼ਿੰਦਗੀ ਦੀ ਕਮਾਈ ਆ, ਪੂੰਜੀ ਆ, ਬੱਚੇ ਨੂੰ ਬਾਹਰ ਭੇਜਣ।
ਅਸੀਂ ਬੜੀ ਗਰੀਬੀ ਚੋਂ ਗੁਜ਼ਰਦੇ ਸੀ ਤਾਂ ਅਸੀਂ ਕਿਹਾ ਚਲੋ ਬੱਚੇ ਸੈੱਟ ਹੋ ਕੇ ਕਿਤੇ ਸਾਡੇ ਵੀ ਕਹਿੰਦੇ ਸੀ ਆਪਣੇ ਮਾਂ ਪਿਓ ਨੂੰ ਵੀ ਕੋਈ ਦਿਨ ਦਿਖਾ ਲਾਂਗੇ ਅਸੀਂ।
ਉਸ ਤੋਂ ਬਾਅਦ ਲਗਾਤਾਰ ਜਿਹੜੀ ਫਿਰੌਤੀ ਦੀ ਮੰਗ ਹੋ ਰਹੀ ਸੀ, ਉਹ ਕਿਤੇ ਨਾ ਕਿਤੇ ਪਾਕਿਸਤਾਨ ਦਾ ਵੀ ਜ਼ਿਕਰ ਆ ਰਿਹਾ, ਉਹ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਜਦੋਂ ਅਸੀਂ ਫਿਰ ਬੱਚਿਆਂ ਨੂੰ ਕਹਿੰਦੇ ਸੀਗੇ ਵੀ ਇਹਨਾਂ ਨੂੰ ਕਹੋ ਸਾਨੂੰ ਦੱਸੋ ਅਸੀਂ ਪੈਸੇ ਦਈਏ ਕਿੱਥੇ ਤੁਹਾਨੂੰ, ਇਹ ਤਾਂ ਦੱਸੋ ਅਸੀਂ ਕਿੱਥੇ ਪੈਸੇ ਦਈਏ। ਕਹਿੰਦੇ ਤੁਹਾਨੂੰ ਅਸੀਂ ਅਕਾਊਂਟ ਭੇਜਦੇ ਹਾਂ ਤਾਂ ਸਾਡੇ ਅਕਾਊਂਟ ਨਾਲ ਕੋਈ ਛੇੜਖਾਨੀ ਨਾ ਕਰਿਓ, ਤਾਂ ਤੁਸੀਂ ਇਹ ਧਰਮ ਰੱਖਿਓ। ਅਸੀਂ ਕਿਹਾ ਨਹੀਂ ਕਰਦੇ, ਤੁਸੀਂ ਸਾਨੂੰ ਅਕਾਊਂਟ ਭੇਜ ਦਿਓ, ਅਸੀਂ ਉਹਦੇ 'ਚ ਪੈਸੇ ਪਾ ਦਾਂਗੇ। ਜਦੋਂ ਅਸੀਂ ਅਕਾਊਂਟ ਉਹਨਾਂ ਦਾ ਲਿਆ, ਫਿਰ ਅਸੀਂ ਚੈੱਕ ਕਰਵਾਇਆ ਤਾਂ ਉਹ ਪਾਕਿਸਤਾਨ ਦਾ ਅਕਾਊਂਟ ਸੀ।
ਤਾਂ ਲਗਾਤਾਰ ਆਮ ਤੌਰ ਤੇ ਪਿੱਛੇ ਤੁਸੀਂ ਕਈ ਵੀਡੀਓ ਦੇਖੀਆਂ ਹੋਣੀਆਂ, ਡੌਂਕੀ ਲਾ ਕੇ ਜਾਂਦੇ, ਕੀ ਤਸ਼ੱਦਦਾਂ ਹੁੰਦੀਆਂ, ਪਰ ਗਰੀਬੀ ਤੋਂ ਬਾਹਰ ਨਿਕਲਣ ਲਈ ਹੱਲੇ ਵੀ ਨੌਜਵਾਨਾਂ ਦੇ ਵਿੱਚ ਇਹ ਸੁਪਨਾ ਹੈ ਸ਼ਾਇਦ ਵਿਦੇਸ਼ ਜਾਵਾਂਗੇ ਤਾਂ ਬਹੁਤ ਵਧੀਆ ਕੰਮ ਕਰਕੇ ਗਰੀਬੀ ਚੋਂ ਨਿਕਲ।
ਹਾਂਜੀ। ਨਹੀਂ, ਸਾਰੇ ਨਹੀਂ ਦੱਸੀ ਡੋਂਕੀ ਦੀ ਤਾਂ ਅਸੀਂ ਪਹਿਲਾਂ ਇਹਨੂੰ ਕਿਹਾ ਸੀ ਵੀ ਡੋਂਕੀ ਆ, ਕਹਿੰਦੇ ਸੀ ਆਸਟ੍ਰੇਲੀਆ ਨੂੰ ਡੋਂਕੀ ਲੱਗਦੀ ਨਹੀਂ। ਸਿੱਧੀ ਫਲਾਈਟ ਸਾਨੂੰ ਦਿੱਲੀ ਤੋਂ ਸਿਡਨੀ ਦੀਆਂ ਦਿੱਤੀਆਂ ਇਹਨੇ ਦੋਏ ਵਾਰੀ ਕਨਫਰਮ ਕਰਾ ਕਰਾ ਕੇ, ਤਾਂ ਸਿੱਧੀ ਫਲਾਈਟ ਸੀ ਉਹ। ਫਿਰ ਪਤਾ ਨਹੀਂ ਸਾਡੇ ਨਾਲ ਕੀ ਇਹਨੇ ਧੋਖਾ ਕੀਤਾ, ਕੀ ਇਹ ਏਜੰਟ ਰਲ ਕੇ ਕਰਦੇ ਆ ਏਜੰਸੀਆਂ ਨਾਲ ਕੰਮ, ਕੀ ਨਹੀਂ ਇਹਨੇ ਕੀਤਾ।
ਉਸ ਤੋਂ ਬਾਅਦ ਕੋਈ ਪੁਲਿਸ ਸ਼ਿਕਾਇਤ ਕੀਤੀ ਇਹਦੇ ਬਾਰੇ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਪਰਚਾ ਵੀ ਕੱਟ ਹੋ ਗਿਆ।
ਜੀ, ਕਿਹਦੇ ਖਿਲਾਫ ਪਰਚਾ ਹੋਇਆ?
ਧੀਰਜ ਕੁਮਾਰ ਤੇ ਅਟਵਾਲ ਕੁਮਾਰ ਤੇ ਇੱਕ ਹੋਰ ਇਹਨਾਂ ਦੇ ਨਾਲ ਲੇਡੀਜ਼ ਆ ਜਿਹੜੀ ਪੈ- ਹਾਂਜੀ, ਪੈਸੇ ਧੇਲੇ ਫੜਦੀ ਸੀ, ਸਾਡੇ ਕੋਲੋਂ ਲੈ ਕੇ ਜਾਂਦੀ ਸੀ ਜਿੱਦਾਂ।
ਜਿਹੜੇ ਏਜੰਟ ਹੈ ਜਿਹੜੇ। ਮਾਮਾ ਜੀ, ਉਹ ਸਾਰਾ ਕੁਝ ਨਾਲ ਖੜ ਕੇ ਕੀਤਾ, ਨਾਲ ਚੱਲ ਕੇ ਕੀਤਾ। ਅੱਜ ਬੱਚਾ ਜਿਹੜੇ ਹਾਲਾਤਾਂ ਦੇ ਵਿੱਚ ਆ, ਪਹਿਲਾਂ ਤਾਂ ਉਹ ਇੱਕ ਦੁਖਦਾਈ ਹਾਲਾਤ ਆ, ਕੀ ਬੀਤਦੀ ਹੋਏਗੀ ਇਹ ਸ਼ਾਇਦ ਸਮਝ ਸਕਦੇ ਨੇ ਦਰਸ਼ਕ ਵੀ ਔਰ ਅਸੀਂ ਵੀ, ਵੀ ਇਸ ਵੇਲੇ ਕਿਹੜੇ ਹਾਲਾਤਾਂ 'ਚ ਬੈਠੇ ਹੋ, ਪਰ ਗੱਲ ਕਰਨਾ ਜ਼ਰੂਰੀ ਹੈ। ਜਦੋਂ ਨੌਜਵਾਨਾਂ ਦੇ ਵਿੱਚ ਲਗਾਤਾਰ ਇਹ ਚਾਹ ਦੇਖਣ ਨੂੰ ਮਿਲਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਜੇ ਨੌਜਵਾਨ ਇੱਥੇ ਹੀ ਸੈੱਟ ਹੋਣ ਤਾਂ ਵਿਦੇਸ਼ਾਂ ਵੱਲ ਕਿਉਂ ਨੱਠਣ?
ਗ- ਇਹਨਾਂ ਹਾਲਾਤਾਂ ਦੇ ਜ਼ਿੰਮੇਵਾਰ ਤਾਂ ਗੌਰਮੈਂਟ ਹੈਗੀ ਹੈ। ਜੇ ਇੱਥੇ ਰੁਜ਼ਗਾਰ ਮਿਲੇ, ਕੋਈ ਕੁਛ ਮਿਲੇ। ਜਿੱਦਾਂ ਹੁਣ ਸੋਨਾਲੀਕਾ ਜਾਂਦੇ ਸੀ, ਉੱਥੇ ਦਸ ਹਜ਼ਾਰ ਰੁਪਈਆ ਸਾਰਾ ਮਿਲਦਾ ਸੀ, ਵਾਧੂ ਨਹੀਂ ਸੀ ਕੁਝ ਵੀ। ਦਸ ਹਜ਼ਾਰ ਨਾਲ ਹੁਣ ਦੱਸੋ ਤੁਸੀਂ ਕੀ ਕਰ ਸਕਦੇ ਆਪਾਂ? ਪੜ੍ਹੇ ਲਿਖੇ ਬੱਚੇ ਸੀਗੇ, ਜੇ ਕੁਝ ਨਹੀਂ ਇੱਦਾਂ ਦੀ ਗੱਲਬਾਤ ਸੀਗੀ। ਇਹਨਾਂ ਹਾਲਾਤਾਂ ਲਈ ਗੌਰਮੈਂਟ ਹੀ ਜ਼ਿੰਮੇਵਾਰ ਆ, ਹੋਰ ਕੋਈ ਨਹੀਂ ਹੈਗਾ।
ਵੀਰ ਜੀ, ਤੁਸੀਂ ਆਪ ਦੱਸਿਆ ਵੀ ਦਸ ਹਜ਼ਾਰ ਤਨਖਾਹ ਲੈਂਦਾ, it means ਘਰ ਦੇ ਕਿਹੋ ਜਿਹੇ ਹਾਲਾਤ ਹੋਣਗੇ। ਅਠਾਰਾਂ ਲੱਖ ਰੁਪਇਆ ਇਕੱਠਾ ਕਰਕੇ ਬੱਚੇ ਨੂੰ ਬਾਹਰ ਭੇਜਣਾ, ਉਹ ਅਠਾਰਾਂ ਲੱਖ ਰੁਪਏ ਦਾ ਭਾੜ ਕਿਵੇਂ ਪੂਰਾ ਹੋਇਆ?
ਬਿਲਕੁਲ, ਜੇ ਕੁਝ ਲਿਮਟ ਬਣਾਈ ਜ਼ਮੀਨ 'ਤੇ ਜੋ ਕੁਝ ਵੀ ਕਰਕੇ ਤੋਂ ਰਿਸ਼ਤੇਦਾਰਾਂ ਤੋਂ ਫੜ ਦੜ ਕੇ ਸਾਰਾ ਟੋਟਲ ਕਰਕੇ ਸੀਗਾ।
ਨਾ ਅੱਗੇ ਜੋਗੇ ਰਹੇ, ਨਾ ਪਿੱਛੇ ਜੋਗੇ ਰਹੇ, ਜ਼ਮੀਨਾਂ 'ਚ ਵੀ ਫਸ ਗਏ, ਵਿਦੇਸ਼ ਵੀ ਨਹੀਂ ਪਹੁੰਚਿਆ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਔਰ ਜਿਹੜੀਆਂ ਇਸ ਵੇਲੇ ਜੋ ਹਾਲਾਤਾਂ ਦੇ ਵਿੱਚ ਬੱਚਾ ਹੈ, ਉਹਦੇ ਬਾਰੇ ਕੀ ਕਹੋ?
ਹਾਲਾਤ ਬਹੁਤ ਨਾਜ਼ੁਕ ਆ ਜੀ ਇਸ ਟਾਈਮ, ਦੇਖ ਨਹੀਂ ਹੁੰਦੇ ਜਿਹੜਾ ਬੱਚੇ ਵੀਡੀਓ ਕਾਲ ਕਰਦੇ ਆ ਜਾਂ ਕੋਈ ਦੇਖ ਨਹੀਂ ਹੁੰਦੇ ਇਸ ਟਾਈਮ ਬਹੁਤ ਜ਼ਿਆਦਾ। ਆਪਾਂ ਤਾਂ ਸੁ- ਸੁਣ ਹੀ ਸਕਦੇ, ਦੇ- ਦੇ- ਦੇਖ ਨਹੀਂ ਹੁੰਦੇ ਬਸ ਉਹ ਕਰਕੇ।
ਵੀਡੀਓ ਵੀਡੀਓ ਸਾਹਮਣੇ ਆਈਆਂ, ਫੱਟ ਮਾਰਿਓ ਆ, ਚਾਕੂ ਮਾਰਿਓ ਆ, ਖੂਨ ਲਹੂ ਵਗਦਾ ਪਿਆ ਆ, ਰੋਂਦੇ ਪਏ, ਬਿਲਕਦੇ ਪਏ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਇੱਕ ਪਿਓ ਲਈ, ਇੱਕ ਮਾਮੇ ਲਈ, ਇੱਕ ਮਾਂ ਲਈ ਕਿਹੋ ਜਿਹੇ ਹਾਲਾਤ?
ਹਾਲਾਤ ਇਸ ਟਾਈਮ ਬਿਆਨ ਨਹੀਂ ਕਰ ਸਕਦੇ ਜੋ ਹਾਲਾਤ ਵਾ, ਬਹੁਤ ਔਖਾ ਸਾਡੇ ਲਈ, ਬਹੁਤ ਜ਼ਿਆਦਾ। ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਵੀ ਇਹ ਗੌਰਮੈਂਟਾਂ ਤੱਕ ਇਹ ਕਰੂੰਗਾ, ਸਰਕਾਰ ਤੱਕ ਅਪੀਲ, ਜਿੰਨੀ ਜਲਦੀ ਹੋ ਸਕੇ ਸਾਡੇ ਬੱਚੇ ਦੀ ਗੱਲ। ਚਲੋ ਗਲਤੀ ਹੈ ਸਾਡੀ ਵੀ ਹੈਗੀ, ਅਸੀਂ ਫਿਰ ਕਰੀਏ, ਅਸੀਂ ਤਾਂ ਵਰਕ ਪਰਮਿਟ 'ਤੇ ਭੇਜੇ ਆਪਣੇ ਵੱਲੋਂ, ਤਾਂ ਅਸੀਂ ਵਰਕ ਪਰਮਿਟ ਕਹਿ ਕੇ ਲਿਆ, ਵਰਕ ਪਰਮਿਟ 'ਤੇ ਜਦ ਪੇਪਰ ਲਿਖ ਐਗਰੀਮੈਂਟ ਵੀ ਵਰਕ ਪਰਮਿਟ ਦਾ ਸਾਡਾ ਹੋਇਆ।
ਲਾਲਚ ਦੇ ਦਿੱਤਾ ਦੋ ਚਾਰ ਲੱਖ ਤਨਖਾਹ।
ਸਾਨੂੰ ਨਹੀਂ ਪਤਾ ਵੀ ਏਜੰਟਾਂ ਦਾ ਕੀ ਲੈਣ ਦੇਣ ਸੀ ਆਪੋ ਵਿੱਚ ਜਾਂ ਕਿਹਨਾਂ ਨੇ ਕਿੱਦਾਂ ਹੋਇਆ ਜਾਂ ਕੀ ਕੀ ਵੀ ਹੈਗਾ। ਏਜੰਟ ਦੋ ਦਿਨ ਸਾਡੇ ਕੋਲ ਰਿਹਾ, ਸਾਨੂੰ ਇਹੀ ਕਹਿ ਕੇ ਗਿਆ ਮੈਂ ਮੈਂ ਚਲੋ ਜੇ ਫਸ ਵੀ ਗਿਆ Iran 'ਚ ਮੈਂ ਲੈ ਕੇ ਆਉਣਾ ਜਾ ਕੇ।
ਸੋ ਇੱਕ ਵਾਰ ਫਿਰ ਪੰਜਾਬ ਦੇ ਪਰਿਵਾਰ ਪਰਿਵਾਰਾਂ ਨੂੰ ਏਜੰਟਾਂ ਦੀ ਮਾਰ ਪਈ ਹੈ, ਬੱਚਿਆਂ ਨੂੰ ਕਿਡਨੈਪ ਕਰ ਲਿਆ ਗਿਆ ਹੈ, ਉਹਨਾਂ ਉਹਨਾਂ ਦੇ ਮਾਪਿਓ ਨੂੰ ਲਗਾਤਾਰ ਵੀਡੀਓਜ਼ ਭੇਜੀਆਂ ਜਾ ਰਹੀਆਂ ਨੇ, ਤਸ਼ੱਦਦ ਦੀਆਂ ਵੀਡੀਓ, ਜਿੱਥੇ ਕਿ ਉਹਨਾਂ ਦਾ ਲਹੂ ਵਗਦਾ ਦਿਖਾਈ ਦੇ ਰਿਹਾ ਹੈ, ਉਹਨਾਂ ਦੇ ਕੰਨ ਵੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਮਾਂ ਨੇ ਅ- ਉਹ ਹਾਲਾਤ ਦੱਸੇ ਨੇ ਜਿਹੜੇ ਕਿ ਉਹ ਹੱਡ ਬੀਤੀ ਸੁਣਾਈ ਹੈ। ਮਾਮੇ ਨੇ ਉਹ ਦੱਸਿਆ ਹੈ ਕਿ ਕਿਵੇਂ ਇਹ ਅਠਾਰਾਂ ਲੱਖ ਦਾ ਸਫ਼ਰ ਪੂਰਾ ਕੀਤਾ ਔਰ ਕਿਸ ਸੁਪਨੇ ਨੂੰ ਲੈ ਕੇ ਵਿਦੇਸ਼ ਭੇਜਿਆ। ਅੱਜ ਜਦੋਂ ਉਹ ਸੁਪਨਾ ਅਧੂਰਾ ਰਹਿ ਗਿਆ ਹੈ, ਜਦੋਂ ਬੱਚੇ ਰੋਂਦੇ ਬਿਲਕਦੇ ਆਪਣੀਆਂ ਵੀਡੀਓ ਭੇਜਦੇ ਹਨ, ਉਹਨਾਂ ਨੂੰ ਵੀਡੀਓ ਕਾਲਾਂ ਦੇ ਉੱਤੇ ਰੋਂਦੇ ਬਿਲਕਦੇ ਦੇਖਦੇ ਹਨ ਤੇ ਦਿਲ ਤੇ ਕੀ ਬੀਤਦਾ ਹੈ, ਉਹ ਹਾਲਾਤ ਤੁਹਾਨੂੰ ਲਾਈਵ ਸੁਣਵਾਏ ਹਨ, ਉਸ ਪਰਿਵਾਰ ਨਾਲ ਗੱਲ ਕਰਵਾਈ ਹੈ। ਸੋ ਬਾਰ-ਬਾਰ ਅਪੀਲ ਕਰਦੇ ਹਾਂ ਕਿ ਇਦਾਂ ਦੇ ਫਰਾਡ ਏਜੰਟਾਂ ਤੋਂ ਬਚ ਕੇ ਰਹੋ ਅਤੇ ਸਰਕਾਰ ਨੂੰ ਇਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਸਾਡੇ ਬੱਚਿਆਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਵਾਪਸ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ।
ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਕਿ ਅੰਮ੍ਰਿਤਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਆ, ਜਿਹੜਾ ਕਿ ਇੱਥੇ ਅ, ਸਾਡੇ ਥਾਣੇ ਦੇ ਏਰੀਆ ਦੇ ਵਿੱਚ ਇੱਕ ਏਜੰਟ ਆ, ਉਹਨਾਂ ਦੇ ਕੋਲ ਆਇਆ ਸੀ ਉਹ ਅਤੇ ਉਹਨਾਂ ਨੇ ਉਹਨਾਂ ਨੂੰ ਆਸਟ੍ਰੇਲੀਆ ਜਾਣ ਲਈ ਪੈਸੇ ਦਿੱਤੇ ਸੀਗੇ ਸੋਲਾਂ ਲੱਖ ਰੁਪਈਆ। ਅਤੇ ਉਹ ਈਰਾਨ ਦੇ ਵਿੱਚ ਜਦੋਂ ਉਤਰੇ, ਉਹਨਾਂ ਦਾ ਸਟੇਅ ਸੀਗਾ ਇੱਕ ਦਿਨ ਦਾ, ਉੱਥੇ ਉਤਰ ਕੇ ਉਹਨਾਂ ਨੇ ਏਜੰਟ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਇੱਕ ਦਿਨ ਦਾ ਸਟੇਅ ਆ ਤੁਹਾਡਾ, ਇਹ ਤੋਂ ਬਾਅਦ ਤੁਹਾਨੂੰ ਜਿਹੜਾ ਅੱਗੇ ਲਿਜਾਇਆ ਜਾਏਗਾ। ਅਤੇ ਉੱਥੇ ਉਤਰਨ ਤੋਂ ਬਾਅਦ ਉਹਨਾਂ ਦੀ ਕਿਡਨੈਪਿੰਗ ਹੋ ਗਈ। ਉਹ ਕਹਿ ਉਹਨਾਂ ਦੇ ਕਹਿਣ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਚੁਰੰਜਾ ਲੱਖ ਰੁਪਈਆ ਮੰਗਿਆ ਜਾ ਰਿਹਾ ਜੀ ਉਹਨਾਂ ਤੋਂ, ਤਿੰਨ ਤਿੰਨ ਬੱਚਿਆਂ ਤੋਂ, ਅਤੇ ਇੱਕ ਧੂਰੀ ਦਾ ਹੈ, ਇੱਕ ਅ, ਨਵੇਂ ਸ਼ਹਿਰ ਦਾ ਅਤੇ ਇੱਕ ਆਪਣੇ ਹੁਸ਼ਿਆਰਪੁਰ ਤੋਂ ਆ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੁਰੰਤ ਜੀ ਇੱਕ ਸੌ ਨੌ ਬਟਾ ਪੱਚੀ, ਅਤੇ ਇਹਨਾਂ ਤਿੰਨਾਂ ਦੀ ਭਾਲ ਜਾਰੀ ਹੈ। ਤਿੰਨ ਦੋਸ਼ੀ ਦੱਸੇ, ਦੋ ਭਰਾ ਨੇ ਇਹ ਜਿਹੜੇ ਧੀਰਜ ਅਤੇ ਕਮਲ ਅਟਵਾਲ, ਅਤੇ ਇੱਕ ਇਹਨਾਂ ਦੇ ਵਰਕਰ ਨੇ।
ਆਏ ਦਿਨੀ ਸ਼ਿਕਾਰ ਹੋਣ ਦੀਆਂ ਵਿਦੇਸ਼ ਨੂੰ ਲੈ ਕੇ, ਵਿਦੇਸ਼ਾਂ ਦੇ ਵਿੱਚ ਜਾਂ ਬਾਰਡਰਾਂ ਦੇ ਉੱਤੇ ਜਾਂ ਏਜੰਟਾਂ ਵੱਲੋਂ ਇਹ ਤਸ਼ੱਦਦਾਂ ਦੀਆਂ ਵੀਡੀਓ ਜਿਹੜੀਆਂ ਹਨ ਉਹ ਸਾਹਮਣੇ ਆਈਆਂ ਹਨ। ਉਹਦਾ ਇੱਕ ਹੋਰ ਉਦਾਹਰਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਸੰਗਰੂਰ, ਨਵਾਂਸ਼ਹਿਰ ਅਤੇ ਹੁਸ਼ਿਆਰਪੁਰ ਦੇ ਤਿੰਨ ਮੁੰਡੇ ਜਿਹੜੇ ਹਨ ਉਹ ਕਿਡਨੈਪ ਕਰ ਲਏ ਗਏ ਹਨ ਅਤੇ ਉਹਨਾਂ ਤੇ ਤਸ਼ੱਦਦ ਦਾ ਦੌਰ ਜਾਰੀ ਹੈ ਔਰ ਪਰਿਵਾਰ ਜਿਹੜਾ ਹੈ ਰੋ ਬਿਲਕ ਕੇ ਅਪੀਲ ਕਰਦਾ ਦਿਖਾਈ ਦਿੱਤਾ ਹੈ। ਕੈਮਰਾ ਪਰਸਨ ਸੁਨੀਲ ਨਾਲ ਯੋਗੇਸ਼ ਕੁਮਾਰ, PTC News, Hoshiarpur.